ਜੇਕਰ ਤੁਹਾਡੀ ਵੀ ਘਰਾਂ ਦੇ ਬਾਹਰ ਦੁਕਾਨਾਂ ਦੇ ਬਾਹਰ ਜਾਂ ਫਿਰ ਕਿਤੇ ਹੋਰ ਤੁਹਾਡੇ ਬਾਈਕ ਮੋਟਰਸਾਈਕਲ ਚੋਰੀ ਹੋ ਜਾਂਦੇ ਨੇ ਤਾਂ ਦੱਸ ਜੀ ਹੈ ਕਿ ਇਨ੍ਹਾਂ ਲੋਕਾਂ ਦੇ ਵੱਲੋਂ ਜਈਆਂ ਵਾਰਦਾਤਾਂ ਨੂੰ ਅਨਜਾਨ ਦਿੱਤਾ ਜਾਂਦਾ ਲਹਰਾ ਗਾਗਾ ਦੇ ਡੀਐਸਪੀ ਦੀਪਿੰਦਰ ਸਿੰਘ ਜੱਜੀ ਨੇ ਦੱਸਿਆ ਕਿ ਚੋਰ ਲਹਰਾ ਗਾਗਾ ਵਿਖੇ ਮੋਟਰਸਾਈਕਲ ਚੋਰੀ ਕਰਨ ਆਏ ਤਾਂ ਮੌਕੇ ਦੇ ਉੱਤੇ ਪੁਲਿਸ ਨੇ ਇਹਨਾਂ ਨੂੰ ਦਬੋਚ ਲਿਆ ਉਸ ਦੇ ਪੁੱਛ ਗੇ ਇਸ ਦੌਰਾਨ ਇਹਨਾਂ ਦੇ ਕੋਲੋਂ 25 ਹੋਰ ਮੋਟਰਸਾਈਕਲ ਬਰਾਮਦ ਹੋਏ ਨੇ ਇਹ ਮੋਟਰਸਾਈਕਲ ਪੰਜਾਬ ਹਰਿਆਣਾ ਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚੋਂ ਚੋਰੀ ਕਰਦੇ ਸਨ ਇਹਨਾਂ ਚੋਰਾਂ ਦੇ ਖਿਲਾਫ ਪਹਿਲਾਂ ਵੀ ਮੋਟਰਸਾਈਕਲ ਚੋਰੀ ਦੇ ਮੁਕੱਦਮੇ ਦਰਜ ਨੇ ਮਿੱਤੀ 31 10 2025 ਨੂੰ ਇੰਚਾਰ ਸਿਟੀ ਲਹਿਰਾ ਨੇ ਦੋ ਨੌਜਵਾਨਾਂ ਨੂੰ ਟੀ ਪੁਆਇੰਟ ਜਖਲ ਰੋਡ ਤੋਂ ਸ਼ੱਕੀ ਹਾਲਾਤ ਦੇ ਵਿੱਚ ਕਾਬੂ ਕੀਤਾ ਉਹਨਾਂ ਕੋਲ ਇੱਕ ਮੋਟਰਸਾਈਕਲ ਸੀ ਉਹਨੂੰ ਵੈਰੀਫਾਈ ਕੀਤਾ ਤਾਂ ਮੋਟਰਸਾਈਕਲ ਚੋਰੀ ਦਾ ਨਿਕਲਿਆ ਜਿਸ ਤੇ ਤੁਰੰਤ ਮੁਕੱਦਮਾ ਦਰਜ ਕਰਕੇ ਅਗਲੀ ਤਫ਼ਤੀਸ਼ ਅਮਲ 'ਚ ਲਿਆਂਦੀ ਗਈ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਇਹਨਾਂ ਪਾਸੋਂ ਕੁੱਲ 25 ਮੋਟਰਸਾਈਕਲ ਹੈ ਜਿਹੜੇ ਬਰਾਮਦ ਕਰਾਏ ਜਾ ਚੁੱਕੇ ਕਿ ਕਿਥੋਂ ਬਿਤੋਂ ਮੋਟਰਸਾਈਕਲ ਚੋਰੀ ਕਰਦੇ ਸੀਗੇ ਤੇ ਕਿਥੋਂ ਬਰਾਮਦਗੀ ਹੋ ਰਹੀ ਹੈ ਜੀ ਇਹ ਕਿਉਂਕਿ ਬਾਰਡਰ ਦਾ ਏਰੀਆ ਜੀ ਇਸ ਕਰਕੇ ਲਹਿਰਾ ਜਾਖਲ ਨਿਰਵਾਣਾ ਬੁਲਾੜਾ ਮਾਨਸਾ ਨੇੜੇ-ਨੇੜੇ ਦੇ ਏਰੀਏ ਨੇ ਜਿਹੜੇ ਟੁਹਾਣਾ ਇੱਥੋਂ ਚੋਰੀਆਂ ਕਰਦੇ ਸੀ ਕਿਥੋਂ ਫੜੇਗੇ ਕਿਥੋਂ ਬਰਾਮਦਗੀ ਜਿਹੜੀ ਕਿਥੋਂ ਹੋਈ ਹੈ ਜੀ ਇਹਨੇ ਇੰਨਾ ਪਾਸੋਂ ਜੀ ਬਰਾਮਦਗੀ ਇੱਕ ਤਾਂ ਜਿਹੜਾ ਦੋਸ਼ੀ ਹੈ ਗਗਨਦੀਪ ਸਿੰਘ ਉਰਫ ਗਗਨਾ ਉਦੇ ਖੇਤ ਦੇ ਕੋਲੋਂ ਬੇਆਬਾਦ ਇੱਕ ਡਰੇਨ ਜਾਂਦੀ ਸੀ ਉਹਦੇ ਚਲਕਾਚ ਪਾ ਕੇ ਰੱਖੇ ਹੋਏ ਸੀ ਤੇ ਬਾਕੀ ਜਿਹੜੇ ਮੋਟਰਸਾਈਕਲ ਨੇ तकरीबन 12 ਮੋਟਰਸਾਈਕਲ ਨੇ ਜਿਹੜੇ ਉਹ ਇੱਕ ਰੇਲਵੇ ਨਹਿਰੀ ਵਿਭਾਗ ਦਾ ਸੌਰੀ ਨਹਿਰੀ ਵਿਭਾਗ ਦਾ ਇੱਕ ਬੇਆਬਾਦ ਕੋਠਾ ਹੈ ਉਹਦੇ ਵਿੱਚ ਲੁਕੋ ਕੇ ਰੱਖੇ ਹੋਏ ਸੀ ਉਤੋਂ ਬਰਾਮਦ ਕੀਤੇ ਜੀ ਕਿੰਨੇ ਕ ਮਾਮਲੇ ਇਹਨਾਂ ਦੇ ਪਹਿਲਾ ਦਰਜਾ ਚੋਣੇ ਦੇ ਕਿਉਂਕਿ ਪਹਿਲਾਂ ਵੀ ਇਹ ਦੋ ਦੋਸ਼ੀ ਨੇ ਜੀ ਗਗਨਦੀਪ ਸਿੰਘ ਉਰਫ ਗਗਨਾ ਇਹਦਾ ਪਿੰਡ ਖਾਨਪੁਰ ਫਕੀਰਾ ਹੈ ਦੂਸਰਾ ਹੈ ਸਤਗੁਰ ਸਿੰਘ ਉਰਫ ਮੁੰਨੂ ਇਹ ਕੁਲਰੀਆਂ ਥਾਣਾ ਬਰੇਟੇ ਦਾ ਹੈ ਇਹਨਾਂ ਦੇ ਦੋਹਾਂ ਦੇ ਖਿਲਾਫ ਇੱਕ ਇੱਕ ਮੋਟਰਸਾਈਕਲ ਚੋਰੀ ਦਾ ਮਕਦਮਾ ਪਹਿਲਾਂ ਦਰਜ ਹੈ ਇਹਨਾਂ ਦੀ ਤਫਤੀਸ਼ ਤੋਂ ਇਹ ਗੱਲ ਪਤਾ ਲੱਗ ਗਿਆ ਤੇ ਕਿ ਇਹਨਾਂ ਦਾ ਇੱਕ ਤੀਸਰਾ ਸਾਥੀ ਹੋਰ ਹੈ ਜਿਸ ਦਾ ਨਾਮ ਜਗਸੀਰ ਸਿੰਘ ਉਰਫ ਜਗਨਾ ਪਿੰਡ ਕੁਲਰੀਆਂ ਥਾਣਾ ਬੇਟਾ ਉੱਥੇ ਦਾ ਹੈ ਉਸ ਨੂੰ ਵੀ ਮਕਦਮੇ ਵਿੱਚ ਨਾਮਜ਼ਦ ਕੀਤਾ ਗਿਆ ਹੈ ਸਰ ਨਸ਼ੇ ਦਾ ਵੀ ਇਹ ਵੀ ਆਦਤ ਕਿੰਦਾ ਰਹਿੰਗੇ ਨਸ਼ੇ ਦੇ ਆਦੀ ਹੈ ਜੀ ਨਸ਼ਾ ਕਰਦੇ ਹਨ ਨਸ਼ੇ ਦੀ ਪੂਰਤੀ ਵਾਸਤੇ ਜਦੋਂ ਕੋਈ ਹੋਰ ਸਾਧਨ ਨਹੀਂ ਮਿਲਦਾ ਤੇ ਇਸ ਤਰੀਕੇ ਦੀਆਂ ਕਾਰਵਾਈਆਂ ਨੂੰ ਅੰਜਾਮ ਦਿੱਤੇ ਨੇ। ਇਹਨਾਂ ਨੂੰ ਕਿੰਨੇ ਚਦਰਮਾਨ ਜਿਹੜਾ ਲੈ ਗਿਆ ਸੀ? ਅ ਤਕਰੀਬਨ 8 ਦਿਨਾਂ ਦਾ ਰਿਮਾਂਡ ਅਸੀਂ ਇਹਨਾਂ ਦਾ ਹਾਸਲ ਕਰ ਚੁੱਕਿਆ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਜਾਰੀ ਹੈ ਤੇ ਉਮੀਦ ਹੈ ਕਿ ਹੋਰ ਮੋਟਰਸਾਈਕਲ ਵੀ ਬਰਾਮਦ ਹੋਣਗੇ। ਸਰ ਲੋਕਾਂ ਨੂੰ ਲੈਣ ਵਾਸਤੇ ਕਿਸ ਤਰ੍ਹਾਂ ਦਾ ਜਿਹੜਾ ਤੁਹਾਡੇ ਤੱਕ ਪਹੁੰਚ ਕਰਨੀ ਚਾਹੀਦੀ ਹੈ ਤੁਸੀਂ ਨੰਬਰ ਬਟੋਗੇ। ਜੀ ਅਸੀਂ ਸੋਸ਼ਲ ਮੀਡੀਆ ਰਾਹੀਂ ਤੇ ਤੁਹਾਡੇ ਰਾਹੀਂ ਅਸੀਂ ਜਿੰਨੇ ਵੀ ਮੋਟਰਸਾਈਕਲ ਨੇ ਉਹਨਾਂ ਦੇ ਰਜਿਸਟ੍ਰੇਸ਼ਨ ਨੰਬਰ ਚਾਸੀ ਨੰਬਰ ਇੰਜਨ ਨੰਬਰ ਤੇ ਕਿਸ ਕੰਪਨੀ ਦਾ ਉਹ ਮੋਟਰਸਾਈਕਲ ਹੈ ਇਹ ਸਾਰਾ ਅਸੀਂ ਤੁਹਾਨੂੰ ਸ਼ੇਅਰ ਕਰਾਂਗੇ ਤੇ ਆਮ ਜਨਤਾ ਨੂੰ ਅਪੀਲ ਹੈ ਕਿ ਉਹਨਾਂ ਨੂੰ ਵਾਚ ਕੇ ਦੇਖ ਕੇ ਜੇਕਰ ਕਿਸ ਦਾ ਮੋਟਰਸਾਈਕਲ ਹੈ ਤਾਂ ਸਾਡੇ ਕੋਲ ਲੈਣ ਲਈ ਸੰਪਰਕ ਕਰਨ ਖੈਰ ਦਾਦੀ ਕਿ ਜੋ ਹੈ ਲੋਕਾਂ ਦੇ ਵੱਲੋਂ ਸ਼ਰਿਆਮ ਚੋਰੀ ਦੀਆਂ ਵਾਰਦਾਤਾਂ ਨੂੰ ਅਣਜਾਣ ਦਿੱਤਾ ਜਾਂਦਾ ਹੈ ਨਸ਼ੇ ਦੀ ਪੂਰਤੀ ਵਾਸਤੇ ਕਰਦੇ ਨੇ ਜਾਂ ਫਿਰ ਹੋਰ ਕਾਲੇ ਵਾਸਤੇ ਹੁਣ ਇਹ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਕੀਕ ਤ੍ਰੀਵੀ ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ